ਅੱਜ ਬਹੁਤ ਹੀ ਇਤਿਹਾਸਕ ਦਿਨ ਹੈ। ਗੁਰੂ ਰਾਮਦਾਸ ਜੀ ਦੀ ਨਗਰੀ Amritsar ਪਵਿੱਤਰ ਸ਼ਹਿਰ ਹੈ, ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ, ਜਿੱਥੇ ਦੁਰਗਿਆਣਾ ਮੰਦਿਰ ਹੈ, ਜਿੱਥੇ ਭਗਵਾਨ ਵਾਲਮੀਕ ਜੀ ਦਾ ਮੰਦਿਰ ਹੈ। ਉਹ ਸ਼ਹਿਰ ਨੂੰ ਅੱਜ ਨਵਾਂ ਮੇਅਰ ਜਿਹੜਾ ਉਹ ਮਿਲਿਆ। ਕੱਲ੍ਹ ਜਿਹੜੇ ਚੋਣ ਹੋਈ ਆ, ਉਸ ਤੋਂ ਬਾਅਦ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੇ ਜਿਹੜਾ ਕੰਮਕਾਰ ਹੈ ਸ਼ੁਰੂ ਕਰਨ ਵਾਸਤੇ, ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਏ ਆ, ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ। ਇਸੇ ਕਰਕੇ ਅੱਜ ਅਸੀਂ ਮਤਲਬ ਮੋਤੀ ਭਾਟੀਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਹਾਂ। ਔਰ ਮੈਂ Amritsar ਨਿਵਾਸੀਆਂ ਨੂੰ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ Amritsar ਨਿਵਾਸੀਆਂ ਦੀਆਂ ਆਸਾਂ ਤੇ ਖਰੇ ਉਤਰਨ ਵਾਸਤੇ ਅਸੀਂ ਰਾਤ ਦਿਨ ਇੱਕ ਕੰਮ ਕਰਾਂਗੇ। ਸਾਡੀ ਸਾਰੀ ਟੀਮ ਮੋਤੀ ਭਾਟੀਆ ਜੀ ਦੀ ਅਗਵਾਈ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਔਰ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ, ਉਹ ਨਹੀਂ ਹੋਣ ਦਿੱਤੀ ਜਾਊਗੀ। ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ, ਪਰ ਕਿਉਂਕਿ ਸਥਾਨਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਰਾ ਹੈ, ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੋਂਦ ਹੈ ਔਰ ਬਹੁਤ ਜ਼ਿਆਦੀਆਂ ਇਹਨਾਂ ਕੋਲ ਪਾਵਰਾਂ ਹੈ। ਇਸ ਕਰਕੇ ਇਸ ਨਗਰ ਨਿਗਮ ਦੇ ਹਾਊਸ ਨੂੰ ਬਣਾਉਣਾ, ਮੇਅਰ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ। ਬਹੁਤ ਸਾਰੇ ਕੰਮ ਇੱਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਜਿੰਨਾ ਚਿਰ ਹਾਊਸ ਨਹੀਂ ਬਣਦਾ, ਉਸ ਤੋਂ ਬਿਨਾਂ ਉਹ ਕੰਮ ਜਿਹੜੇ ਨਹੀਂ ਹੋ ਸਕਦੇ। ਸੋ ਅੱਜ ਤੋਂ ਮਤਲਬ ਜਿਹੜੇ ਕੰਮ Amritsar ਜ਼ਿਲ੍ਹੇ ਦੇ ਉਹ ਸ਼ੁਰੂ ਹੋ ਜਾਣਗੇ ਸ਼ਹਿਰ ਦੇ। ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ, ਸਾਡੇ ਮੇਅਰ ਸਾਹਿਬ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਬੈਠਿਆ ਕਰਨਗੇ। ਸਾਡੇ ਜਿੰਨੇ MC ਹੈ, ਜਿੱਦਾਂ ਮੇਅਰ ਸਾਹਿਬ ਨੇ ਕਿਹਾ, ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਿਹੜੀ ਪਾਰਟੀ ਦਾ, ਕੌਣ ਕਿੱਥੇ ਕਾਉਂਸਲਰ ਹੈ। ਸਾਡੇ ਲਈ ਹਰ ਵਾਰਡ ਦਾ ਬਰਾਬਰ ਵਿਕਾਸ ਕਰਨਾ ਉਹ ਜ਼ਰੂਰੀ ਆ, ਸਾਰੇ ਸ਼ਹਿਰ ਦਾ ਵਿਕਾਸ ਕਰਨਾ ਜ਼ਰੂਰੀ ਆ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨੁਮਾਇੰਦੇ ਖੜੇ ਹੋਏ ਸੀ ਇਲੈਕਸ਼ਨ ਦੇ ਵਿੱਚ, ਜਿਹੜੇ ਰਹਿ ਗਏ, ਜਿਹੜੇ ਹਾਰ ਗਏ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਵੀ ਬਰਾਬਰ ਇੱਜ਼ਤ ਮਾਨ ਜਿਹੜਾ ਇਸ ਹਾਊਸ ਦੇ ਵਿੱਚ ਦਿੱਤਾ ਜਾਊਗਾ। ਉਹਨਾਂ ਦੇ ਵੀ ਕੰਮਕਾਜ ਜਿਹੜੇ ਬਰਾਬਰ ਦੇ ਕੀਤੇ ਜਾਣਗੇ, ਜਿਹੜੇ ਸਾਡੀ ਪਾਰਟੀ ਦੇ ਵਰਕਰ ਆ, ਜਿਹੜੇ ਵਿਚਾਰੇ ਬੜੇ ਚਿਰ ਦੀ ਜਦੋਜਹਿਦ ਕਰਦੇ, ਜਿੱਤ ਹਾਰ ਹੋਣੀ ਹੋਰ ਗੱਲ ਹੈ, ਪਰ ਉਹ ਪਾਰਟੀ ਦੇ ਬੜੇ ਕਮਿਟਡ ਸਾਥੀ ਨੇ, ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ। ਸੋ ਮੈਂ ਤੁਹਾਡੇ ਥਰੂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ Amritsar ਦਾ ਸਾਰਾ ਵਿਕਾਸ ਜਿਹੜਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਇੱਕ ਸਾਰ, ਇੱਕ ਬਰਾਬਰ ਦਾ ਹੋਏਗਾ, ਸਾਰੇ ਸ਼ਹਿਰ ਦਾ ਹੋਏਗਾ। ਕਿ ਇਹ ਨਹੀਂ ਹੈ ਕਿ ਇੱਥੇ ਆਪ ਦੇ ਮਤਲਬ ਐਮਸੀ ਆ ਉੱਥੇ ਹੋ ਰਿਹਾ, ਦੂਜੇ ਥਾਂ ਨਹੀਂ ਹੋ ਰਿਹਾ। ਸਾਰੇ ਆਉਣ, ਬਾਹਾਂ ਖੁੱਲੀਆਂ, ਹਰ ਇੱਕ ਨਾਲ ਪਿਆਰ ਕਰਦੇ ਆ, ਸਤਿਕਾਰ ਕਰਦੇ ਆ। ਸਿਆਸਤ ਆਪਣੀ ਥਾਂ ਆ, ਪਰ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ। ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ, ਚਾਹੇ ਉਹ ਕੋਈ ਸਾਥੀ ਬੀਜੇਪੀ ਦੇ ਐਮਸੀ ਨੇ, ਕੋਈ ਅਕਾਲੀ ਦਲ ਦੇ ਆ, ਕੋਈ ਕਾਂਗਰਸ ਦੇ ਆ, ਜਿੱਥੇ ਵੀ ਉਹਨਾਂ ਦੀਆਂ ਵਾਰਡਾਂ ਦੇ ਵਿੱਚ ਕੰਮ ਹੋਣ ਵਾਲਾ, ਆ ਕੇ ਮੇਅਰ ਸਾਹਿਬ ਨੂੰ ਦੱਸਣ, ਉਹਨਾਂ ਦੇ ਕੰਮ ਜਿਹੜੇ ਆ ਬਰਾਬਰ ਅਸੀਂ ਕਰਾਂਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ।
ਧਾਲੀਵਾਲ ਸਾਹਿਬ, ਅੱਜ ਕਾਂਗਰਸ ਨੇ ਧਰਨਾ
ਅੱਜ ਅਸੀਂ ਇਸ ਸ਼ੁਭ ਦਿਨ ਦੇ ਉੱਤੇ ਜਿਹੜੇ ਕਾਰਪੋਰੇਸ਼ਨ ਦੇ ਸਰਕਾਰ ਕੰਮ ਕਰਾਉਣਾ ਚਾਹੁੰਦੀ ਸੀ, ਲੇਕਿਨ ਤਕਨੀਕੀ ਵਜ੍ਹਾ ਜਿਹੜੀ ਸੀਗੀ, ਅਸੀਂ ਮੱਤੇ ਨਹੀਂ ਸੀ ਪਾ ਸਕਦੇ, ਉਹਦੇ ਕਰਕੇ ਰੁਕਿਆ ਸੀ। ਇਮੀਡੀਏਟਲੀ ਅੱਜ ਅਸੀਂ ਇਹ ਜਿਹੜਾ ਹੈ ਦਫ਼ਤਰ ਦੇ ਵਿੱਚ ਆਪਣਾ ਅਹੁਦਾ ਗ੍ਰਹਿਣ ਕਰਨ ਤੋਂ ਬਾਅਦ ਇਮੀਡੀਏਟਲੀ ਜਿਹੜੇ ਸ਼ਹਿਰ ਦੇ ਰੁਕੇ ਡਿਵੈਲਪਮੈਂਟ ਦੇ ਕੰਮ ਨੇ ਜਾਂ ਹੋਣ ਵਾਲੇ ਨੇ, ਇਮੀਡੀਏਟਲੀ ਦਿਨ ਰਾਤ ਇੱਕ ਕਰਕੇ Amritsar ਸ਼ਹਿਰ ਦੀ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਹੈ ਚਾਰੇ ਪਾਸੇ ਚਾਰੇ ਤਰਫਾ ਜਿਹੜੀ ਹੈ ਕਰਾਂਗੇ। ਔਰ ਸਾਡੀਆਂ 85 ਵਾਰਡਾਂ ਦੇ ਵਿੱਚੋਂ 85 ਦੀਆਂ 85 ਵਾਰਡਾਂ ਜਿਹੜੀਆਂ ਨੇ ਸਾਡੀਆਂ ਨੇ, ਕੋਈ ਆਪੋਜੀਸ਼ਨ ਨਹੀਂ। ਅਸੀਂ 85 ਵਾਰਡਾਂ ਦੇ ਵਿੱਚ ਹੀ ਬਰਾਬਰ ਦਾ ਇਕਸੁਰਤਾ ਦੇ ਨਾਲ ਜਿਹੜੀ ਹੈ ਡਿਵੈਲਪਮੈਂਟ ਦੀ ਕਰਾਂਗੇ।